ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕਿਵੇਂ ਜੀ ਸਾਰੇ? ਉਮੀਦ ਆ ਵੀ ਠੀਕ ਠਾਕ ਹੋਵੋਗੇ। ਲਓ ਜੀ, ਸਵੇਰ ਦੇ 7 ਵੱਜ ਗਏ ਨੇ ਤੇ ਅੱਜ ਲਵ ਹੁਣੀ ਚੱਲੇ ਆ ਟੂਰ ਤੇ, ਸਕੂਲ ਟੂਰ ਤੇ ਚੱਲੇ ਆ ਵਾ ਤੇ ਬੱਚੇ ਸਾਰੇ। ਤੇ ਇੱਧਰ ਲਵ ਰੈਡੀ ਹੁੰਦੇ ਆ। ਦਿਲਪ੍ਰੀਤ ਉੱਠਿਆ ਵਾ ਤੇ ਲਵ ਨੇ ਅੱਜ ਸਵਖਤੇ ਉੱਠ ਗਿਆ, ਸਵਖਤੇ ਉੱਠ ਗਿਆ ਤੇ ਰੈਡੀ ਹੋਣ ਲੱਗ ਪਿਆ ਵਾ ਟੂਰ ਤੇ ਜਾਣ ਵਾਸਤੇ।
ਦਿਲ ਦੀ ਜੈਕਟ ਪਾਈ ਹੈ। ਤੇ ਦਿਲ ਦੀ ਜੈਕਟ ਪਾਈ ਹੈ।
ਤੇ ਆਪਾਂ ਇੱਧਰ ਚਾਹ ਧਰੀ ਆ, ਚਾਹ ਸਾਡੀ ਬਣ ਗਈ ਆ। ਤੇ ਤੁਹਾਨੂੰ ਸਾਰਾ ਟੂਰ ਵਿਖਾਉਣਗੇ ਜਿੱਥੇ ਜਿੱਥੇ ਜਾਣਗੇ, ਕਿਉਂਕਿ ਮੈਂ ਨਹੀਂ ਜਾ ਰਹੀ। ਤੇ ਜਿੱਥੇ ਜਿੱਥੇ ਵੀ ਜਾਣਗੇ ਉਹ ਸ਼ੂਟ ਕਰਨਗੇ ਤੇ ਤੁਹਾਨੂੰ ਜ਼ਰੂਰ ਬਲੌਗ 'ਚ ਦੱਸਾਂਗੇ ਵੀ ਕਿੱਥੇ ਕਿੱਥੇ ਗਏ ਨੇ। ਤੇ ਬਾਹਰ ਬਹੁਤ ਜ਼ਿਆਦਾ ਠੰਡ ਵਾ, ਵੇਖੋ ਬਾਹਰ ਕਿੰਨੀ ਧੁੰਦ ਪਈ ਹੈ, ਬਹੁਤ ਜ਼ਿਆਦਾ ਧੁੰਦ ਬਾਹਰ। ਇੱਧਰ ਸਾਡੀ ਚਾਹ ਬਣਦੀ ਪਈ ਆ। ਤੈਨੂੰ ਵੀ ਦਿਲ ਚਾਹ ਦੇ ਦਾਂ? ਇਹ ਫੋਨ ਨਹੀਂ ਫੜਨਾ ਮੈਂ ਨੇੜੇ, ਕੁੱਟ ਖਾਏਗਾ।
ਮੈਂ ਫਿਰ ਚੱਲ ਜਾਣਾ ਨਾ ਸ਼ਾਮੀ।
ਸ਼ਾਮੀ ਆਉਣਾ ਇਹਨੇ, ਇਹਦਾ ਟੂਰਨਾਮੈਂਟ ਚੱਲਦਾ ਪਿਆ ਵਾ ਤੇ ਇਹ ਟੂਰਨਾਮੈਂਟ ਤੇ ਜਾਣਾ ਤੇ ਲਵ ਨੇ ਤੇ ਗੋਪੀ ਨੇ ਤੇ ਸਾਬੂ ਨੇ ਜਾਣਾ ਅੱਜ ਟੂਰ ਤੇ। ਸਕੂਲ ਚੱਲੇ ਲੈ ਕੇ ਬੱਚਿਆਂ ਨੂੰ ਘੁੰਮਣ ਘੁਮਾਉਣ। ਇੱਧਰ ਮੁੰਡੇ ਰੈਡੀ ਹੋ ਗਏ ਟੂਰ ਤੇ ਜਾਣ ਲਈ।
ਅਸੀਂ ਅੱਜ ਪਠਾਨਕੋਟ ਡਾਕਾ ਪਾਉਣ ਚੱਲੇ ਜੇ।
ਕਰ ਲੈਣਾ।
ਵੇਖੋ, ਬੈਗ ਭਰ ਕੇ ਲਿਆਉਣਾ ਸੀ ਨੋਟਾਂ ਦਾ ਅੱਜ।
ਚੰਗਾ ਚਾਚੀ ਜੀ।
ਇਹਦੇ ਵਿੱਚ ਕੀ ਪਾ ਲਿਆ ਕਿੱਟ 'ਚ? ਹੈਂ?
ਛੱਡ ਕੇ ਆਵਾਂ।
ਨਹੀਂ, ਖਾਣ ਪੀਣ ਨੂੰ ਸਮਾਨ।
ਨਹੀਂ ਨਹੀਂ,
ਹੂੰ
ਕੱਖ ਵੀ ਨਹੀਂ ਖਾਣਾ ਉੱਥੇ ਖਾਣਾ।
ਰਾਸਤੇ ਚੋਂ ਹਜੇ ਖਾਲੀ ਫੜਿਆ।
ਹੂੰ ਕਰ ਦੋ ਕਿਤੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵੀਰ ਭਰਾਵਾਂ ਨੂੰ।
ਵੀਰ ਭਰਾ
ਕਿੰਨਾ? 200 ਤੇ 100 ਤੇ ਲੱਗੀ।
ਆ ਦਵਾ ਤੈਨੂੰ 200 ਦਾ।
ਪਾ ਵਾਲਾਂ ਨੂੰ ਵੇ। ਹਾਏ, ਠੰਡ ਵੀ ਬੜੀ ਹੈ ਤੇ ਕੁੱਖ ਦੇ।
ਮੈਂ ਵੀ ਯਾਰ ਚੱਲਾਂ ਰਾਣੇ ਤੇ ਟੁੱਟ।
ਤੂੰ ਚੱਲਾਂ
ਨਹੀਂ ਯਾਰ, ਤੂੰ ਜਾ ਟੂਰਨਾਮੈਂਟ ਤੇ।
ਤੇ ਉਹਦਾ ਟੂਰਨਾਮੈਂਟ ਨੇ, ਟੂਰਨਾਮੈਂਟ ਤੇ ਹੀ ਜਾਣਾ। ਆਹ ਧੁੰਦ ਹੀ ਬਹੁਤ ਜ਼ਿਆਦਾ ਵਾ। ਆ ਗਿਆ, ਆ ਗਿਆ, ਆ ਗਿਆ, ਆ ਜਾ।
ਮੈਂ ਸੋਚਿਆ ਕਿ ਇਹਨੇ ਮੋਟਰਸਾਈਕਲ ਤੇ ਸਾਡੇ ਕਮਾਂਗਾ ਜੀਪਾਂ ਦੇ ਸੀ।
ਆਹ ਤੇ ਅੱਜ ਧੁੰਦ ਵੀ ਆ ਪਹਿਲਾਂ ਏਦਾਂ ਠੰਡ ਲੱਗਣ ਦੀ ਤੇ ਮੋਟਰਸਾਈਕਲ ਲੱਭਦਾ ਫਿਰਦਾ।
ਉਹ ਤੇਰੇ ਬੰਦੇ ਕੋਲ
ਪੀਲਾ ਗੁਲਾਬ ਕਰਨ ਡਿਆ। ਆ ਜਾ ਲਵ।
ਯਾਰ ਜਾ।
ਮੈਂ
ਅੱਜ ਤੋਂ ਲੈ ਤੈਨੂੰ ਖੁੱਲੀ ਆ ਜਾਂ ਮੈਂ ਉੱਥੇ ਨਾ ਚੱਲਿਆ ਮੈਨੂੰ।
ਆ ਗਏ ਫੁੱਲ ਬੂਟੀਆਂ।
ਓਏ ਹਾਸਾ ਰੋ ਪਿਆ ਵੀ ਕੇ ਹੁਣ ਯਾਦ ਆ ਗਈ ਇੱਧਰ।
ਓਏ ਓਏ, ਤੈਨੂੰ ਪਛਾਣ ਲਿਆ ਉਹਨਾਂ ਨੇ ਬਾਬਾ, ਜਾ ਥੱਲੇ। ਹੁਣ ਨੀ ਉਹਨਾਂ ਨੇ ਕੋਈ ਕਹਿਣਾ, ਜਾ।
ਉਹਦੇ ਨਾਲ ਕਹਿੰਦੇ ਉਹਨਾਂ ਨੇ ਪਛਾਣ ਲਿਆ ਬੰਦਾ ਉਹਨਾਂ ਨੇ।
ਆਵੇ ਬਾਂਦਰ ਪਹਿਲੀ ਵਾਰ ਵੇਖਿਆ। ਓਏ, ਤੇਰੇ ਵਰਗੇ ਹੀ ਆ ਸਾਰੇ ਉੱਤਾ। ਉਹ ਵੱਖਰੀ ਗੱਲ, ਤੂੰ ਲੰਮਾ ਵਾ, ਨਿੱਕੇ ਨਿੱਕੇ ਆ। ਉਹਦਾ ਕਰ ਲੇਗਾ ਓਏ।
ਮਾਲ ਖਾਂਦੇ ਅਗਲੇ।
ਸੁਖਮਨ, ਓਏ ਓਏ, ਫੋਨ ਵੀ ਖੋਹ ਲੈਂਦੇ, ਫੋਨ ਨਾ ਕੋਈ ਬਾਹਰ ਕੱਢਿਓ।
ਇੰਟਰ ਕੀ ਪਾਈਆ ਦੇ ਜੋ ਆਈਡੀਓ।
ਸਾਰੇ ਜੇ ਤੇ ਜਾਂਦੇ ਹੁੰਦੇ ਇਹਨਾਂ ਨੇ ਤਕਲੀਫ
ਹੋਰ ਰੱਖ ਦੇ ਆਪੇ।
ਹਰ ਮੁੜ ਮੁੜ ਵੇਂਦਾ।
ਉਹ ਸਾਲੇ ਫੋਟੋ ਖਿੱਚੀ ਜਾਣ ਡੇ।
ਲਓ ਜੀ, ਇਹ ਟੂਰ ਦੀ ਵੀਡੀਓ ਜਿਹੜੀ ਅਪਲੋਡ ਕਰ ਦਿੱਤੀ ਆਪਾਂ। ਤੇ ਇਹ ਟੂਰ ਗਿਆ ਸੀ Rangit Sager dam ਦੇਖਣ, ਤੇ ਇੱਕ ਉੱਥੇ ਸ਼ਿਵ ਜੀ ਦਾ ਮੰਦਿਰ ਉਹ ਦੇਖ ਕੇ ਆਏ ਸੀ। ਤੇ Rangit Sager dam ਤੇ ਜਿਹੜਾ ਬਿਲਕੁਲ ਅਲਾਊਡ ਨਹੀਂ ਆ ਫੋਨ, ਕਿਉਂਕਿ ਪਹਿਲਾਂ ਉੱਥੇ ਜਮ੍ਹਾਂ ਹੋ ਜਾਂਦੇ ਆ, ਉੱਥੇ ਫੋਨ ਨਹੀਂ ਖੜਨ ਦਿੰਦੇ, ਇਸ ਕਰਕੇ ਵੀਡੀਓ ਨਹੀਂ ਬਣੀ। ਤੇ ਥੋੜ੍ਹੀ ਥੋੜ੍ਹੀ ਬੱਚਿਆਂ ਨੇ ਇਸ ਕਰਕੇ ਬਣਾਈ ਆ ਵੀ ਉਹ ਥੋੜ੍ਹਾ ਸ਼ਰਮ ਕਰਦੇ ਵੀਡੀਓ ਬਣਾਉਂਦਿਆਂ, ਤੇ ਜਿੰਨਾ ਕੁ ਉਹਨਾਂ ਨੇ ਸ਼ੂਟ ਕਰਤਾ ਵਿੱਚ ਮੈਂ ਐਡ ਕਰ ਦਿੱਤਾ ਵਾ। ਤੇ ਜੇਕਰ ਮੈਂ ਗਈ ਹੁੰਦੀ ਤਾਂ ਫਿਰ ਹੋਰ ਵੀ ਸਭ ਕੁਝ ਦਿਖਾਉਣਾ ਸੀ ਤੇ ਵਧੀਆ ਬਲੌਗ ਬਣਾਉਣਾ ਸੀ। ਇਹ ਥੋੜ੍ਹਾ ਬੱਚਿਆਂ ਨੇ ਸ਼ੂਟ ਕੀਤਾ ਵਾ। ਤੇ I hope ਤੁਹਾਨੂੰ ਇਹ ਵੀਡੀਓ ਪਸੰਦ ਆਇਆ ਹੋਵੇਗਾ, ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਇੱਕ ਨਵੀਂ ਵੀਡੀਓ ਦੇ ਨਾਲ ਫਿਰ ਮਿਲਾਂਗੇ, ਤਦ ਤੱਕ ਵਾਸਤੇ ਸਤਿ ਸ਼੍ਰੀ ਅਕਾਲ ਜੀ।